ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਜੀ, ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਿਨ੍ਹਾਂ ਦਾ ਕੀਤਾ ਹੋਇਆ ਉਹਨਾਂ ਦਾ ਧੰਨਵਾਦ ਜੀ, ਚੈਨਲ ਨੂੰ ਸਬਸਕ੍ਰਾਈਬ ਤੇ ਬਹੁਤ ਸਾਰੀ ਸਪੋਰਟ ਕਰਦੇ ਆ, ਧੰਨਵਾਦ ਆ ਜੀ ਤੁਹਾਡਾ ਇਸ ਗੱਲ ਲਈ ਵੀ। ਲਓ ਜੀ, ਆਪਾਂ ਵੀਡੀਓ ਸਟਾਰਟ ਕਰਦੇ। ਮੈਂ ਡਿਜ਼ਾਈਨ ਬਣਾ ਰਹੀ ਸੀ, ਫਿਰ ਮੈਨੂੰ ਯਾਦ ਆਇਆ, ਮੈਂ ਕਿਹਾ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਾਂ। ਸਿੰਪਲ ਕਾਟਨ ਦਾ ਸੂਟ ਹੈ ਜੀ ਇਹ, ਪੌਣੇ ਕੁ ਚਾਰ ਸੌ ਦਾ ਹੈ ਇਹ ਸੂਟ, ਤੇ ਆਪਾਂ ਇਹ ਤੇ ਸਿੰਪਲ ਜਿਹੇ ਤਰੀਕੇ ਨਾਲ ਡਿਜ਼ਾਈਨਿੰਗ ਕਰਦੇ ਆ। ਤੁਸੀਂ ਨਾ ਘੇਰੇ ਦਾ ਡਿਜ਼ਾਈਨ ਤਿਆਰ ਕਰਦੇ ਆ ਆਪਾਂ ਇਹ। ਇਹ ਫੈਂਸੀ ਜਿਹੀ ਲੁੱਕ ਆ ਜੂਗੀ ਵਧੀਆ ਕਾਟਨ ਦੇ ਸੂਟ ਤੇ। ਤੇ ਆਪਾਂ ਜੇ ਹਨਾ ਸੂਟ ਦਾੜ੍ਹੀ ਨਾਲ ਮੁੱਛਾਂ ਵਧਾ ਲਾਂਗੇ ਤਾਂ ਫਿਰ ਆਪਣਾ ਕੋਈ ਫਾਇਦਾ ਨਹੀਂਗਾ ਹਨਾ ਸੂਟ ਦਾ। ਜੇ ਆਪਾਂ ਘਰੇ ਸਿਲਾਈ ਕਰਦੇ ਆ ਤੇ ਕਾਟਨ ਦਾ ਸੂਟ ਹੈ ਤੇ ਇਹ ਮਲਟੀ ਕਲਰ ਵੀ ਮਿਲ ਜਾਂਦਾ ਜੀ। ਤੁਸੀਂ ਇਸ ਤਰ੍ਹਾਂ ਦੀ ਇਹ ਦਸ ਰੁਪਏ ਦੀ ਲੈਸ ਆ ਜਾਂਦੀ ਹੈ, ਇਸ ਤਰ੍ਹਾਂ ਦੀ ਇਹ ਮਲਟੀ ਕਲਰ ਵੀ ਆ ਜਾਂਦਾ। ਪਰ ਇਹ ਵਾਈਟ ਲਾਉਂਦੇ ਸੀ ਤਾਂ ਕਿਉਂਕਿ ਜੀ ਵਾਈਟ ਚਿੱਟੀ ਲੈਸ ਛੇਤੀ ਖਰਾਬ ਹੋ ਜਾਂਦੀ ਆ ਹਨਾ, ਤੇ ਆਪਾਂ ਸੂਟ ਨਾਲ ਦੀ ਇਹ ਮੈਚ ਕਰਕੇ ਲਾਈ ਆ। ਤੇ ਤੁਸੀਂ ਘੇਰੇ ਦੀ ਪੱਟੀ ਤਿਆਰ ਕਰਨ ਵਾਸਤੇ ਜਿੰਨੇ ਜਿੰਨਾ ਚੌੜਾ ਵੀ ਕੱਪੜਾ ਹੋਇਆ, ਤੁਸੀਂ ਗਿੱਠ ਸਾਰਾ ਕੱਪੜਾ ਯਾਨੀ ਕਿ ਅੱਠ ਨੌਂ ਇੰਚ ਕੱਪੜਾ ਚੌੜਾ ਲੈ ਲਿਓ ਜੀ। ਇਹ 'ਚ ਪੈਂਟੈਕਸ ਯਾਨੀ ਕਿ ਇਸ ਤਰ੍ਹਾਂ ਦੀਆਂ ਸਿਲਾਈ ਲਾਉਣ ਵਾਸਤੇ ਤੁਸੀਂ ਪਹਿਲਾਂ ਹੀ ਚੌੜਾ ਕੱਪੜਾ ਲੈ ਲਿਓ। ਘੇਰੇ ਦੇ ਹਿਸਾਬ ਨਾਲ ਤੁਸੀਂ ਇਹ ਚੌੜਾ ਰੱਖ ਲਿਓ, ਲੰਮਾ ਤੁਸੀਂ ਵੀ ਲੰਮਾ ਰੱਖ ਲਿਓ ਤੇ ਚੌੜਾ ਤੁਸੀਂ ਜੇ ਪਹਿਲਾਂ ਗਿੱਠ ਸਾਰਾ ਕੱਪੜਾ ਲੈ ਲਿਓ ਅੱਠ ਨੌਂ ਇੰਚ, ਯਾਨੀ ਕਿ ਆਪਾਂ ਸਿੱਧਾ ਤੁਹਾਨੂੰ ਦੱਸ ਦਿੰਨੇ ਆ। ਜਿੰਨੀਆਂ ਤੁਸੀਂ ਇਹ ਸਿਉਣਾ, ਯਾਨੀ ਕਿ ਇਹਨੂੰ ਪੈਂਟੈਕਸ ਕਹਿੰਦੇ ਆ, ਜਿੰਨੀਆਂ ਤੁਸੀਂ ਇਸ ਤਰ੍ਹਾਂ ਦੀਆਂ ਸਿਲਾਈ 'ਚ ਸਿਉਣਾ ਲਾਉਣੀਆਂ ਤੁਸੀਂ ਲਾ ਲਿਓ ਜੀ ਹਨਾ, ਜਿੰਨਾ ਤੁਹਾਡਾ ਮਨ ਕਰਦਾ। ਮੈਂ ਤਾਂ ਇਹਦੇ ਵਿੱਚ ਜੀ ਪੰਜ ਹੀ ਲਾਈਆਂ ਵਾਂ। ਤੇ ਇਹਦੇ ਵਾਸਤੇ ਮੁੜ ਕੇ ਜੀ ਇਸ ਤਰ੍ਹਾਂ ਸਿਲਾਈ ਕਰਨ ਤੋਂ ਬਾਅਦ ਜੀ ਤੇ ਸਿੱਧੀਆਂ ਸਿਉਣਾ ਇਸ ਤਰ੍ਹਾਂ ਆਪਾਂ ਲਾ ਲਈਆਂ ਜਾਂ ਇਸ ਤਰ੍ਹਾਂ ਪੈਂਟੈਕਸ ਪਾ ਲਏ। ਮੁੜ ਕੇ ਇਹਨੂੰ ਡਿਜ਼ਾਈਨਿੰਗ ਕਰਨ ਵਾਸਤੇ ਨਾ ਤੇ ਮਸ਼ੀਨ ਦੀ ਸਿਲਾਈ ਨਾਲ ਹੀ ਤੁਹਾਨੂੰ ਦਿਖਾਉਣੇ ਆ ਜੀ। ਇਸ ਤਰ੍ਹਾਂ ਸਿਲਾਈ ਲਾ ਲਾਂਗੇ ਆਪਾਂ, ਇੰਚ ਇੰਚ ਤੇ ਲਾਵਾਂਗੇ ਤਾਂ ਆਪਣੀ ਵਧੀਆ ਡਿਜ਼ਾਈਨਿੰਗ ਹੋਊਗੀ। ਤੇ ਹੁਣ ਆਪਾਂ ਇਸ ਤਰ੍ਹਾਂ ਸਿਲਾਈ ਲਾ ਰਹੇ, ਇੱਕ ਸਾਈਡ ਤਾਂ ਸਾਰੀਆਂ ਪੈਂਟੈਕਸ ਇੱਧਰ ਨੂੰ ਲੈ ਜਾਵਾਂਗੇ। ਜਦੋਂ ਇੱਧਰ ਨੂੰ ਸਿਲਾਈ ਲਾਉਣੀ ਹੈ, ਸਾਰੀਆਂ ਪੈਂਟੈਕਸ ਆਪਾਂ ਇੱਧਰ ਨੂੰ ਲੈ ਆਵਾਂਗੇ। ਇਸ ਤਰ੍ਹਾਂ ਬਹੁਤ ਸੋਹਣੀ ਸੋਹਣੀ ਲੁੱਕ ਦਾ ਡਿਜ਼ਾਈਨ ਦਾ ਇਹ ਬਣ ਜੂਗਾ ਘੇਰ। ਤੁਸੀਂ ਦੇਖੋ ਜੀ, ਇਸ ਤਰ੍ਹਾਂ ਜਦੋਂ ਆਪਣਾ ਪੂਰੀ ਸਾਈਡਾਂ ਤੋਂ ਲੈਸ ਵਗੈਰਾ ਲੱਗ ਕੇ ਤਿਆਰ ਹੋ ਗਿਆ, ਉਦੋਂ ਸੋਹਣਾ ਲੱਗੂਗਾ। ਚਲੋ ਜੀ, ਹੁਣ ਆਪਾਂ ਇੱਥੇ ਸਿਲਾਈ ਲਾਉਣੀਆਂ ਕੰਪਲੀਟ ਕਰ ਲਈਏ ਤੇ ਬਾਅਦ ਚ ਤੁਹਾਨੂੰ ਦਿਖਾਉਣੇ ਆ ਵੀ ਇਹ ਕਿਸ ਤਰ੍ਹਾਂ ਦਾ ਬਣਦਾ ਵਾ। ਤੇ ਆਜੋ ਜੀ, ਆਪਾਂ ਸਿਲਾਈ ਲਾਉਣੀ ਸਟਾਰਟ ਕਰਦੇ ਆ। ਇੱਥੇ ਸਿਲਾਈ ਲਾਉਣੀ ਸ਼ੁਰੂ ਕਰ ਦਈਏ। ਤੁਸੀਂ ਵੀ ਦੇਖੋ ਜੀ ਕਿਵੇਂ ਲਾਉਣੇ ਆ ਆਪਾਂ। ਮੈਂ ਇੱਕ ਇੰਚ ਇੰਚ ਤੇ ਲਾਉਣੀ ਆ ਜੀ, ਫੇਰ ਇਹਦੇ ਵਿੱਚ ਡਿਜ਼ਾਈਨਿੰਗ ਸੋਹਣੀ ਬਣੂਗੀ। ਤੁਹਾਨੂੰ ਹੱਥ ਨਾਲੋਂ ਤਾਂ ਕਾਟਨ ਦਾ ਸੂਟ ਹੈ, ਇੱਕ ਵਾਰਾਂ ਸਾਰੀਆਂ ਹੱਥ ਨਾਲ ਇੱਧਰ ਨੂੰ ਕਰਕੇ ਲੈ ਕੇ ਆਉਣੀਆਂ ਪੈਣਗੀਆਂ। ਜੇ ਆਪਾਂ ਇੱਧਰ ਨੂੰ ਸਿਲਾਈ ਲਾਉਣੀ ਆ ਤਾਂ ਸਾਰੀਆਂ ਇੱਧਰ ਨੂੰ ਕਰਕੇ ਲੈ ਕੇ ਆਉਣੀਆਂ ਪੈਣਗੀਆਂ। ਫਿਰ ਤੁਸੀਂ ਇਸ ਤਰ੍ਹਾਂ ਸਿਲਾਈ ਲਾ ਲਿਓ ਜੀ।
ਫੇਰ ਦੂਜੀ ਵਾਰ ਜਦੋਂ ਇੱਧਰ ਨੂੰ ਸਿਲਾਈ ਲਾਉਣ ਲੱਗੇ, ਇਸ ਤਰ੍ਹਾਂ ਕਰਕੇ ਸਾਰਿਆਂ ਦੇ ਮੂੰਹ ਇੱਧਰ ਨੂੰ ਲੈ ਆਏ। ਵੈਸੇ ਤਾਂ ਬਹੁਤ ਸੌਖਾ ਹੋ ਜਾਂਦਾ ਕਾਟਨ ਦਾ ਸੂਟ ਕਰਕੇ, ਪਰ ਕਈ ਵਾਰ ਨਾ ਇਹ ਥੋੜ੍ਹੀਆਂ ਜਿਹੀਆਂ ਡੂੰਘੀਆਂ ਲਾਵਾਂਗੇ ਤਾਂ ਸਹੀ ਹੈ। ਮੇਰੇ ਵਿੱਚ ਥੋੜ੍ਹੀਆਂ ਡੂੰਘੀਆਂ ਘੱਟ ਲੱਗੀਆਂ, ਤਾਂ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ। ਤੇ ਇਸ ਤਰ੍ਹਾਂ ਕਰਕੇ ਤੁਸੀਂ ਸਾਰੀਆਂ ਲਾ ਕੇ ਇਹਨੂੰ ਆਪਾਂ ਕੰਪਲੀਟ ਕਰ ਲਈਏ ਜੀ, ਫੇਰ ਤੁਹਾਨੂੰ ਦਿਖਾਉਣੇ ਆ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਤਿਆਰ ਕਰ ਲਿਆ ਸਿਲਾਈ ਲਾ ਕੇ। ਇਵੇਂ ਕੱਟ ਜੇ ਬਣਦੇ ਆ, ਫਲਫੀ ਜਿਹਾ ਬਣ ਗਿਆ ਇਹ ਪੋਲਾ ਪੋਲਾ। ਤੇ ਹੁਣ ਆਪਾਂ ਜਿਹੜਾ ਇਹਦੇ ਨਾਲ ਜਿੰਨੀ ਕੁ ਪੱਟੀ ਲਾਉਣ ਵਾਸਤੇ ਰੱਖਣੀ ਆ ਸਿਲਾਈ, ਸੌਰੀ ਜੀ, ਲੈਸ ਲਾਉਣ ਵਾਸਤੇ ਰੱਖਣੀ ਆ, ਉਨੀ ਕੁ ਆਪਾਂ ਪੱਟੀ ਰੱਖ ਲਾਂਗੇ, ਦੂਜਾ ਆਪਾਂ ਕੱਪੜਾ ਲਾ ਦਾਂਗੇ ਜੀ। ਇਹ ਤੁਹਾਨੂੰ ਪੈਨਟੈਕਸ ਪਾਉਣ ਵਾਸਤੇ ਇਹ ਲੰਮੀ ਲੀਰ ਲਾਉਣੀ ਪਊਗੀ, ਚੌੜੀ ਤਾਂ ਤੁਸੀਂ ਘੇਰੇ ਜਿੰਨੀ ਇਹਨੂੰ ਰੱਖ ਸਕਦੇ ਆ। ਦੇਖੋ ਜੀ, ਇਸ ਤਰ੍ਹਾਂ ਇਹ ਬਹੁਤ ਸੋਹਣਾ ਡਿਜ਼ਾਈਨ ਬਣ ਜੂਗਾ। ਹੁਣ ਆਪਾਂ ਲੈਸ ਲਾ ਲਈਏ। ਲੈਸ ਕਿਸ ਤਰ੍ਹਾਂ ਦੀ ਲਾਉਣੀ ਆ ਜੀ, ਸਿੱਧ ਪੁੱਠ ਲੈਸ ਦੀ ਚੈੱਕ ਕਰਨੀ ਆ ਤੁਸੀਂ, ਸਿੱਧਾ ਕਿਹੜਾ ਤੇ ਪੁੱਠਾ ਕਿਹੜਾ ਇਹਨੂੰ, ਹਨਾ। ਅੱਗੇ ਵੀ ਮੇਰੀਆਂ ਇਹ ਘੇਰੇ ਦੀਆਂ ਵੀਡੀਓ ਪਾਈਆਂ ਵਾਂ, ਤੇ ਤੁਸੀਂ ਇਹਨੂੰ ਇਸ ਤਰ੍ਹਾਂ ਰੱਖ ਕੇ ਲਾ ਲਿਓ ਜੀ। ਪੁੱਠੀ ਉੱਪਰਲੇ ਪਾਸੇ ਆਉਣੀ ਆ, ਸਿੱਧੀ ਨਾਲ ਸਿੱਧਾ ਥੱਲੇ ਲਾ ਕੇ ਜਦੋਂ ਆਪਾਂ ਮੋੜ ਕੇ ਲਾਵਾਂਗੇ, ਨਾਲੇ ਤਾਂ ਆਪਣੀ ਆਹ ਕੰਨੀ ਇਹਦੇ ਵਿੱਚ ਆਟੋਮੈਟਿਕ ਮੁੜ ਜੂਗੀ ਇਸ ਤਰ੍ਹਾਂ ਕਰਕੇ ਜੀ ਇਹ, ਨਾਲੇ ਆਪਣੀ ਲੈਸ ਸਿੱਧੀ ਹੋ ਜੂਗੀ। ਇਸ ਤਰ੍ਹਾਂ ਰੱਖ ਕੇ ਆਪਾਂ ਦੋਹੀਂ ਸਾਈਡੀ ਇਹਨੂੰ ਲਾ ਲੈਨੇ ਆ, ਫੇਰ ਤੁਹਾਨੂੰ ਦਿਖਾਉਣੇ ਆ ਜੀ। ਲਓ ਜੀ, ਆਪਾਂ ਇੱਕ ਸਾਈਡ ਤੇ ਰੱਖ ਕੇ ਲਾ ਲਿਆ ਜੀ ਇਹ ਲੈਸ ਨੂੰ, ਤੇ ਹੁਣ ਆਪਾਂ ਦੂਜੀ ਸਾਈਡ ਤੇ ਰੱਖ ਕੇ ਲਾ ਲੈਨੇ ਆ। ਇਸੇ ਤਰ੍ਹਾਂ ਜੀ ਇਹ ਇਸ ਤਰ੍ਹਾਂ ਜਦੋਂ ਤੁਸੀਂ ਕਰੋਗੇ ਨਾ, ਇਹ ਸਿੱਧੀ ਹੋ ਜੂਗੀ, ਆਪਾਂ ਨੂੰ ਘੇਰੇ ਤੇ ਲਾਉਣੀ ਸੌਖੀ ਆ। ਲਓ ਜੀ, ਆਪਣਾ ਘੇਰੇ ਦਾ ਕਿਵੇਂ ਘੇਰੇ ਦੀ ਪੱਟੀ ਬਣ ਕੇ ਤਿਆਰ ਹੋ ਗਈ ਹੈ। ਤੇ ਆਪਾਂ ਇੱਥੇ ਲਾ ਲਿਆ ਕੱਟ, ਜਿੱਥੇ ਆਪਾਂ ਸਟਾਰਟ ਕਰਨਾ ਇਹ। ਤੇ ਇਹਨੂੰ ਤੁਸੀਂ ਇਸੇ ਤਰ੍ਹਾਂ ਕਰਕੇ ਰੱਖ ਕੇ ਲਾਓਗੇ ਤਾਂ ਇੱਕ ਸਿਲਾਈ ਇਹਦੀ ਗੁੰਮ ਲੱਗ ਜੂਗੀ ਤੇ ਦੂਜੀ ਇਹਦੀ ਲੱਗ ਜੂਗੀ ਜੀ, ਇੱਕ ਦਿਸੂਗੀ, ਇੱਕ ਗੁੰਮ ਲੱਗ ਜੂ। ਇਸ ਤਰ੍ਹਾਂ ਤੁਸੀਂ ਰੱਖ ਕੇ ਇਹਨੂੰ ਲਾ ਸਕਦੇ ਆ। ਆਪਾਂ ਇਸ ਤਰ੍ਹਾਂ ਲਾ ਲਈਏ ਜੀ ਇਹਨੂੰ। ਕਿਸੇ ਤੇ ਕੋਈ ਪਾਸਾ ਮਰਜ਼ੀ ਰੱਖ ਲਿਓ, ਐਂ ਤੁਸੀਂ ਸਿੱਧੇ ਨਾਲ ਸਿੱਧਾ ਲਾ ਕੇ ਰੱਖ ਲਿਓ ਜੀ। ਜਿਹੜੀ ਆਪਣੀ ਪਹਿਲਾਂ ਆਹ ਸਿਲਾਈ ਮਾਰੀ ਹੈ ਤੇ ਸਿਲਾਈ ਲਾ ਲਾਂਗੇ ਤੇ ਆਪਣੀ ਇੱਕ ਸਿਲਾਈ ਗੁੰਮ ਲੱਗ ਜੂਗੀ। ਇਹ ਘੇਰੇ ਦਾ ਡਿਜ਼ਾਈਨ ਇਸ ਤਰ੍ਹਾਂ ਸੌਖਾ ਤੇ ਬਾਹਲਾ ਹੀ ਸੌਖਾ ਜੀ ਇਹ। ਜੇ ਤੁਸੀਂ ਸਿੱਧੀਆਂ ਪੈਂਟੈਕਸ ਪਾ ਕੇ ਬਣਾਉਣਾ ਤਾਂ ਸਿੱਧੀਆਂ ਬਣਾ ਕੇ ਪਾ ਸਕਦੇ ਆ, ਜੇ ਤੁਸੀਂ ਵਿੱਚ ਟੇਢੀਆਂ ਲਾਉਣੀਆਂ ਤਾਂ ਲਾ ਲਿਓ ਜੀ। ਇੱਕ ਟੱਕ ਲਾਇਆ ਸੀ, ਦੂਜੇ ਟੱਕ ਤਾਂ ਆਪਾਂ ਫੜ ਕੇ ਇਹਨੂੰ ਇਸ ਤਰ੍ਹਾਂ ਸਿਲਾਈ ਲਾ ਲਈਏ ਜੀ।
ਲਓ ਜੀ, ਆਪਣੀ ਸਿਲਾਈ ਹੋ ਗਈ ਕੰਪਲੀਟ ਤੇ ਹੁਣ ਇਹ ਆਪਣੀ ਗੁੰਮ ਲੈਸ ਲੱਗ ਗਈ ਜੀ। ਗੁੰਮ ਲੈਸ ਸਿਲਾਈ ਨਾਲ ਲੈਸ ਲੱਗ ਗਈ ਜਿਹੜੀ ਆ, ਉਹ ਦੂਜੀ ਸਿਲਾਈ ਸਿਉਣ ਇਹ ਆਪਣੀ ਦਿਸੂਗੀ ਜੀ ਸਾਹਮਣੇ। ਇਹ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਸਰਦਾਰੀ ਲੁੱਕ ਦਾ ਬਣ ਜੂਗਾ ਜੀ ਘੇਰਾ। ਬਹੁਤ ਸੌਖਾ ਤੇ ਸੋਬਰ ਜਿਹਾ ਡਿਜ਼ਾਈਨ ਹੈ, ਅਣਜਾਣ ਤੋਂ ਅਣਜਾਣ ਮੇਰੀ ਭੈਣ ਵੀ ਪਾ ਸਕਦੀ ਆ ਘਰੇ ਆਪਾਂ ਸੂਟ, ਹਨਾ। ਭਾਵੇਂ ਆਪਾਂ ਨੂੰ ਥੋੜ੍ਹੇ ਸਿਲਾਈ ਕਰਨੇ ਆਉਂਦੇ, ਪਤਾ ਨਹੀਂ ਭਾਵੇਂ ਜ਼ਿਆਦੇ ਆਉਂਦੇ, ਆਪਾਂ ਕਾਟਨ ਦਾ ਸੂਟ ਤਾਂ ਹਨਾ ਘਰੇ ਕਰ ਹੀ ਲੈਂਦੇ ਆ, ਵੀ ਸਿਲਾਈ ਦੇਣ ਨਾਲੋਂ ਵੀ ਆਪਾਂ ਘਰੇ ਹੀ ਸੂਟ ਸਿਲਾਈ ਕਰ ਲਈਏ। ਇਸ ਤਰ੍ਹਾਂ ਤੁਸੀਂ ਲਓ ਜੀ, ਇਹ ਇਸ ਤਰ੍ਹਾਂ ਲੱਗ ਜੂ ਐਟੋਮੈਟਿਕ। ਜਦੋਂ ਆਪਾਂ ਨਾ ਇਸ ਤਰ੍ਹਾਂ ਲੈਸ ਰੱਖ ਕੇ ਪਹਿਲਾਂ ਤਿਆਰ ਕਰਕੇ ਰੱਖ ਲੈਨੇ ਪੱਟੀ ਨੂੰ, ਤਾਂ ਫਿਰ ਸੌਖੀ ਲੱਗ ਜਾਂਦੀ ਆ। ਬਿਲਕੁਲ ਨਿਊ ਡਿਜ਼ਾਈਨ ਹੈ ਜੀ ਕਾਟਨ ਦੇ ਸੂਟ ਦਾ। ਆਹ ਫਲਫੀ ਫਲਫੀ ਬਣ ਜੂਗਾ। ਤੁਸੀਂ ਕਲਰਫੁੱਲ ਵੀ ਕਰ ਸਕਦੇ ਆ, ਅੱਡ ਦੀ ਰੀਲ ਨਾਲ ਵੀ ਡਿਜ਼ਾਈਨ ਕਰ ਸਕਦੇ ਆ, ਇਹ ਤੁਹਾਡੀ ਆਪੋ ਆਪਣੀ ਮਰਜ਼ੀ ਆ, ਹਨਾ। ਤੇ ਇਹ ਬਣਿਆ ਹੋਇਆ ਕਿਉਂਕਿ ਜੀ ਇਹਦੇ ਇਹ ਆਲ ਓਵਰ ਸੂਟ ਹੈ। ਜੇਕਰ ਆਪਾਂ ਮੈਚਿੰਗ ਇਹਦੇ ਵਿੱਚ ਬਲੈਕ ਜਾਂ ਥੋੜਾ ਬਹੁਤੀ ਬਹੁਤੀ ਬੂਟੀ ਗ੍ਰੀਨ ਵੀ ਹੈ, ਫਿਰ ਉਹ ਪਾਸੇ ਜੇ ਦਿਸਣਾ ਸੀਗਾ। ਇਸ ਤਰ੍ਹਾਂ ਸਰਦਾਰੀ ਲੁੱਕ ਦਾ ਬਣ ਗਿਆ ਜੀ ਇਹ। ਲਓ ਜੀ, ਆਪਣੀ ਘੇਰੇ ਦੀ ਪੱਟੀ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਈ ਹੈ। ਤੇ ਹੁਣ ਆਪਾਂ ਥੱਲਿਓਂ ਘੇਰਾ ਫੋਲਡ ਕਰਨ ਵਾਲੀ ਜਿਹੜੀ ਆ ਵੀ ਉਹ ਲੈਸ ਕਿਵੇਂ ਲਾਉਣੀ ਆ, ਉਹਦੇ ਵਾਸਤੇ ਵੀ ਆਪਣੇ ਇੱਥੇ ਕੱਟ ਲਾ ਲਏ ਆ ਜੀ। ਇਸ ਤਰ੍ਹਾਂ ਕਰਕੇ ਤੁਸੀਂ ਕਰੀਜ ਬਣਾ ਲਿਓ, ਕੱਟ ਤੋਂ ਕੱਟ ਨੂੰ ਫੜ ਕੇ ਕਰੀਜ ਵੱਜ ਜੂਗੀ। ਕਾਟਨ ਦੇ ਸੂਟ ਤੇ ਬਹੁਤ ਸੌਖੀ ਕਰੀਜ ਵੱਜ ਜਾਂਦੀ ਹੈ ਜੀ। ਤੇ ਫਿਰ ਆਪਾਂ ਨੀ ਸਿਲਾਈ ਯਾਨੀ ਕਿ ਲੈਸ ਇੱਧਰ ਉੱਧਰ ਨਹੀਂ ਜਾਂਦੀ, ਵਿੰਗੀ ਟੇਢੀ ਨਹੀਂ ਹੁੰਦੀਗੀ, ਵਧੀਆ ਲੱਗ ਜੂਗੀ। ਤੇ ਆਪਾਂ ਇੱਕੇ ਸਿਲਾਈ ਦੇ ਵਿੱਚ ਇਹਨੂੰ ਲਾ ਲਾਂਗੇ। ਇਹ ਵੀ ਜਿਵੇਂ ਜੀ ਲੈਸ ਦਾ ਪੁੱਠਾ ਪਾਸਾ ਆਪਾਂ ਉੱਪਰ ਕਰਾਂਗੇ ਤੇ ਜਦੋਂ ਆਪਾਂ ਮੋੜ ਕੇ ਸਿੱਧੀ ਕਰਾਂਗੇ ਫਿਰ ਇਹ ਸਿੱਧੀ ਹੋ ਜੂਗੀ। ਤੇ ਇਸੇ ਤਰ੍ਹਾਂ ਹੀ ਤੁਸੀਂ ਇਹਨੂੰ ਫੋਲਡ ਕਰ ਲਿਓ ਪਹਿਲਾਂ, ਇਸ ਤਰ੍ਹਾਂ ਕਰ ਰੱਖ ਕੇ ਨਾ ਫੋਲਡ ਕਰ ਲਿਓ ਜਿੰਨਾ ਕੁ ਤੁਸੀਂ ਘੇਰਾ ਰੱਖਣਾ ਵਾ। ਸਟਾਰਟਿੰਗ ਕਰ ਲਈ ਕਿਉਂਕਿ ਥੋੜਾ ਬਹੁਤ ਆਪਣਾ ਵਿੱਚ ਚਲਾ ਜਾਣਾ, ਹਨਾ। ਫਿਰ ਤੁਸੀਂ ਇਸ ਤਰ੍ਹਾਂ ਰੱਖ ਕੇ ਨਾ ਸੂਈ ਦੇ ਥੱਲੇ ਦੇ ਲਿਓ ਇਹਨੂੰ। ਇੱਕ ਸਿਲਾਈ ਦੇ ਵਿੱਚ ਆਈਂ ਚਾਕਾਂ ਤੇ ਲੱਗ ਜਾਂਦੀ ਹੈ ਜੀ ਇਹਦੀ ਲੈਸ। ਸੌਖਾ ਡਿਜ਼ਾਈਨ, ਸੌਖਾ ਤਰੀਕਾ ਜੀ ਬਾਹਲੀਆਂ ਸਿਉਣਾ ਲਾਉਣ ਨਾਲੋਂ ਵੀ ਜਿਹੜੇ ਆਪਾਂ ਡੇਲੀ ਕੰਮ ਕਰਕੇ ਫਿਰ ਆਪਣੇ ਹਰ ਇੱਕ ਕੰਮ ਹੱਥ ਲੱਗ ਜਾਂਦਾ ਹੁੰਦਾ, ਫਿਰ ਆਪਾਂ ਨੂੰ ਔਖਾ ਨਹੀਂ ਲੱਗਦਾ। ਇਸ ਤਰ੍ਹਾਂ ਕਰਕੇ ਕਾਟਨ ਦੇ ਸੂਟਾਂ ਦਾ ਬਹੁਤ ਸੌਖਾ ਹੁੰਦਾ ਜੀ ਸਿਲਾਈ ਕਰਨਾ, ਵੀ ਜਿਹੜੇ ਪਿਓਰ ਕਾਟਨ ਦੇ ਸੂਟ ਹੋਣ, ਕਿਉਂਕਿ ਉਹਨਾਂ ਦੀ ਕਰੀਜ ਬਿਨਾਂ ਪ੍ਰੈਸ ਕੀਤੇ ਹੀ ਵੱਜ ਜਾਂਦੀ ਹੈ। ਇਸ ਤਰ੍ਹਾਂ ਨਾ ਤੁਸੀਂ ਘੇਰਾ ਖਿੱਚਣਾ, ਨਾ ਤੁਸੀਂ ਲੈਸ ਖਿੱਚਣੀ ਆ, ਨਾ ਤੁਸੀਂ ਉੱਪਰਲਾ ਕੱਪੜਾ ਫੋਲਡ ਕੀਤਾ ਜਿਹੜਾ ਉਹ ਖਿੱਚਣਾ ਵਾ। ਇਹਨੂੰ ਹੌਲੀ ਕਿਤੇ ਨੇ ਪੋਲਾ ਕੁ ਮੋੜ ਕੇ ਨਾ ਇਸ ਤਰ੍ਹਾਂ ਸਿਲਾਈ ਲੱਗ ਜੂਗੀ ਤੇ ਆਪਣਾ ਇਸ ਤਰ੍ਹਾਂ ਇਹ ਘੇਰਾ ਸਿੱਧਾ ਹੋ ਜੂਗਾ ਜੀ। ਠੀਕ ਹੈ ਜੀ, ਇਸ ਤਰ੍ਹਾਂ ਘੇਰੇ ਦੀ ਸਿਲਾਈ ਲੱਗ ਜੂਗੀ। ਲਓ ਜੀ, ਆਪਣਾ ਘੇਰਾ ਤਾਂ ਨਿਊ ਲੁੱਕ ਦਾ ਬਣ ਕੇ ਤਿਆਰ ਹੋ ਗਿਆ। ਆਪਾਂ ਇੱਥੇ ਥੱਲੇ ਵੀ ਘੇਰੇ ਤੇ ਲਾ ਲਈ ਆ ਲੈਸ ਇਸ ਤਰ੍ਹਾਂ ਕਰਕੇ, ਤੇ ਆਪਾਂ ਚਾਕਾਂ ਤੇ ਵੀ ਇਸ ਤਰ੍ਹਾਂ ਕਰਕੇ ਲਾ ਲਈ ਆ ਜੀ। ਮੂਹਰਲੇ ਮੂਹਰਲੀ ਸਾਈਡ ਦਾ ਆਪਾਂ ਡਿਫਰੈਂਟ ਕਲਰ, ਡਿਫਰੈਂਟ ਲੁੱਕ ਦਾ ਘੇਰਾ ਬਣਾ ਲਿਆ ਡਿਜ਼ਾਈਨ ਤਿਆਰ ਕਰਕੇ। ਹੁਣ ਆਪਾਂ ਦੂਜੇ ਪਾਸੇ ਚਾਕਾਂ ਤੇ ਲਾਉਣ ਵਾਸਤੇ ਜੀ ਆਹ ਆਪਾਂ ਤਿਆਰ ਕਰਿਆ। ਇਹ ਸੌਖਾ ਤਰੀਕਾ ਜੀ ਲਾਉਣ ਦਾ, ਬਹੁਤ ਸੌਖਾ ਤਰੀਕਾ, ਅਣਜਾਣ ਤੋਂ ਅਣਜਾਣ ਬੰਦਾ ਵੀ ਲਾ ਸਕਦਾ ਵਾ। ਇਹਦੇ ਵਾਸਤੇ ਤੁਸੀਂ ਕੀ ਕਰਨਾ ਜੀ, ਇਸ ਤਰ੍ਹਾਂ ਕਰਕੇ ਨਾ ਚਾਕ ਤੋਂ ਫੋਲਡ ਕਰਕੇ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਤੇ ਘੇਰੇ ਦੀ ਤੁਸੀਂ ਕਰੀਜ ਬੰਨ੍ਹ ਲਿਓ ਚੌਕ ਦੀ, ਤੇ ਇਸ ਤਰ੍ਹਾਂ ਕਰਕੇ ਨਾ ਆਪਾਂ ਰੱਖ ਕੇ ਲਾਵਾਂਗੇ। ਇਹ ਬਹੁਤ ਸੋਹਣਾ ਸੋਹਣੀ ਲੁੱਕ ਆ ਜੂ ਤੁਹਾਡੇ ਕਮੀਜ਼ ਦੀ। ਤੇ ਇਹ ਜਿੱਥੇ ਤੁਹਾਡੀ ਕਰੀਜ ਵੱਜੀ ਹੋਈ ਉਸ ਤਰ੍ਹਾਂ ਇੱਥੋਂ ਕਰਕੇ ਨਾ ਇਸ ਤਰ੍ਹਾਂ ਕਰਕੇ ਤੁਸੀਂ ਸਿਲਾਈ ਲਾਉਣੀ ਆ ਜੀ। ਆਪਾਂ ਥੋੜ੍ਹੀ ਜਿਹੀ ਤੁਹਾਨੂੰ ਲਾ ਕੇ ਦਿਖਾ ਦਈਏ, ਫਿਰ ਤੁਹਾਨੂੰ ਸਾਰਾ ਕੰਪਲੀਟ ਕਰਕੇ ਦਿਖਾਉਣੇ ਆ। ਲਓ ਜੀ, ਆਪਣੇ ਘੇਰੇ ਦਾ ਡਿਜ਼ਾਈਨ ਵੇਖ ਲਓ ਜੀ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਇਸੇ ਤਰ੍ਹਾਂ ਆਪਾਂ ਚਾਰੇ ਫੋਲਡ ਲਾਤਾ ਜੀ। ਇਹ ਪੱਟੀ ਬਣਾ ਕੇ ਰਾਈ ਸੀ, ਇਸ ਤਰ੍ਹਾਂ ਚਾਕਾਂ ਤੇ ਲੱਗ ਗਿਆ ਤੇ ਉਧਰਲੀ ਸਾਈਡ ਜੀ ਇੱਥੋਂ ਲਾ ਕੇ ਸਾਰਾ ਗੁੰਮ ਸਿਲਾਈ ਦੇ ਨਾਲ ਇਧਰੋਂ ਵੀ ਆਪਾਂ ਇਸ ਤਰ੍ਹਾਂ ਕੰਪਲੀਟ ਕਰਤਾ। ਤੇ ਇਸ ਤਰ੍ਹਾਂ ਆਪਣਾ ਘੇਰਾ ਬਣ ਕੇ ਤਿਆਰ ਹੋ ਗਿਆ ਜੀ। ਪ੍ਰੈਸ ਕਰਕੇ ਉਦੋਂ ਵੀ ਵਧੀਆ ਬਣ ਜੂਗਾ। ਜ਼ਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੇ ਇਹ ਘੇਰੇ ਦਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਾ। ਬਹੁਤ ਕੱਟ ਕੱਟ ਕੇ ਵੀਡੀਓ ਬਣਾਈ ਹੈ ਜੀ, ਫਿਰ ਵੀ ਲੰਬੀ ਵੀਡੀਓ ਹੋ ਗਈ। ਮੈਨੂੰ ਆਏ ਹੁੰਦਾ ਸੱਤ ਅੱਠ ਮਿੰਟ ਤੋਂ ਲੰਬੀ ਵੀਡੀਓ ਮੈਂ ਨਾ ਪਾਵਾਂ, ਕਿਉਂਕਿ ਹਨਾ ਕਿਸੇ ਕੋਲ ਇੰਨਾ ਦੇਖਣ ਦਾ ਟਾਈਮ ਨਹੀਂ ਹੁੰਦਾ, ਅਗਲਾ ਡਿਜ਼ਾਈਨ ਸਿੱਖ ਲਵੇ ਇੰਨਾ ਹੀ ਬਹੁਤ ਹੁੰਦਾ। ਤੇ ਚਲੋ ਜੀ, ਤੁਸੀਂ ਬਹੁਤ ਸਾਥ ਦਿੰਨੇ ਆ। ਠੀਕ ਹੈ ਜੀ, ਇਸ ਤਰ੍ਹਾਂ ਨਿਊ ਲੁੱਕ ਦਾ ਘੇਰਾ ਕਾਟਨ ਸੂਟ ਦਾ ਬਣ ਕੇ ਰੈਡੀ ਹੋ ਗਿਆ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਜ਼ਰੂਰ ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਜਾਂ ਬਲੌਗ ਦੇ ਨਾਲ, ਤਦ ਤੱਕ ਲਈ ਤਾਂ ਸਾਰਿਆਂ ਦਾ ਧੰਨਵਾਦ ਹੈ ਜੀ।